ਬੜੀ ਸੁੱਖ ਦੀ ਖਬਰ ਹੈ। ਕਿਵੇਂ ਮਨਾਇਆ ਗਿਆ? ਜਿਹੜੇ ਆ ਟਰੱਕ ਕਰਮਚਾਰੀ ਜਿਹੜੇ ਤੇਲ ਡਿਪੋਜ਼ ਦੇ ਵਿੱਚ ਕਰਦੇ ਸੀ, ਟਰੱਕ ਟਰਮੀਨਲ ਆਪਰੇਟ ਕਰਦੇ ਸੀਗੇ, ਉਹਨਾਂ ਦੇ ਨਾਲ ਗੱਲਬਾਤ ਹੋ ਕੇ ਫਿਰ ਵੱਡੇ ਅਹੁਦੇਦਾਰ ਜਿਹੜੇ ਇੱਥੇ ਸਾਡੇ ਮੇਰੇ ਨਾਲ ਨੇ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜਿਹੜਾ, ਕਿਉਂਕਿ ਰਾਹਤ ਦੀ ਖਬਰ ਆ, ਬੜਾ ਪੈਨਿਕ ਹੋ ਗਿਆ ਸੀਗਾ। ਕਿਵੇਂ ਕਿਵੇਂ ਗੱਲਬਾਤ ਹੋਈ ਹੈ, ਕੀ ਕਿਹੜੀਆਂ ਟਰਮਸ ਤੇ ਉਹ ਮੰਨੇ ਨੇ?
ਦੇਖੋ ਜੀ, ਜਿਹੜਾ ਇਹਨਾਂ ਦਾ ਮੁੱਦਾ ਸੀਗਾ, ਉਹ ਉਸ ਦੇ ਬਾਰੇ ਉਹਨਾਂ ਨੇ ਸਾਨੂੰ ਦੱਸਿਆ ਹੈਗਾ। ਇੱਕ ਇਹਨਾਂ ਨੇ ਮੰਗ ਪੱਤਰ ਵੀ ਸਾਨੂੰ ਯੂਨੀਅਨ ਨੇ ਦਿੱਤਾ ਹੈਗਾ। ਅਸੀਂ ਇਹਨਾਂ ਨਾਲ ਜਿਹੜੀ ਗੱਲ ਹੋਈ ਹੈ, ਅਸੀਂ ਇਹਨਾਂ ਦੇ ਜਿਹੜੇ ਕੰਸਰਨਸ ਆ ਉਹ ਸਟੇਟ ਲੈਵਲ ਤੇ ਫਲੈਗ ਕਰਾਂਗੇ ਐਂਡ ਆਲਰੇਡੀ ਇਸ ਦੀ ਗੱਲਬਾਤ ਚੱਲਦੀ ਪਈ ਹੈ ਕਿ ਪੰਜਾਬ ਸਰਕਾਰ ਵੀ ਇਹਨੂੰ ਸੈਂਟਰ ਗਵਰਨਮੈਂਟ ਦੇ ਲੈਵਲ ਤੇ ਇਹਨੂੰ ਫਲੈਗ ਕਰਨਗੇ, ਜਿਹੜੇ ਇਹਨਾਂ ਦੇ ਕੰਸਰਨ ਹੈ। ਇਹਨਾਂ ਨੇ ਮੰਗ ਪੱਤਰ ਸਾਨੂੰ ਅੱਜ ਦੇ ਦਿੱਤਾ ਹੈਗਾ। ਉਹ ਮੰਗ ਪੱਤਰ ਅਸੀਂ ਅੱਜ ਹੀ ਪੰਜਾਬ ਸਰਕਾਰ ਨੂੰ ਭੇਜਾਂਗੇ, ਮੁੱਖ ਮੰਤਰੀ ਆਫਿਸ ਨੂੰ ਵੀ ਭੇਜਾਂਗੇ, ਸੀਐਸ ਆਫਿਸ ਨੂੰ ਵੀ ਭੇਜਾਂਗੇ।
ਅੱਛਾ, ਇਹਨਾਂ ਦੀਆਂ ਕੀ ਮੰਗਾਂ ਖਾਸ ਕਰਕੇ? ਕਿਉਂਕਿ ਆਪਾਂ ਜੇ ਕਹਿੰਦੇ ਆ ਕਿ ਹਿੱਟ ਐਂਡ ਰਨ ਦੇ ਉੱਤੇ ਆ, ਇਹ ਕਹਿੰਦੇ ਆ ਵੀ ਜੇ ਅਸੀਂ ਰੁਕਦੇ ਆ ਤਾਂ ਸਾਡੇ ਉੱਤੇ ਵੀ ਮਾਰਿਆ ਜਾ ਸਕਦਾ, ਸਾਨੂੰ ਕੰਪਨਸੇਸ਼ਨ ਚਾਹੀਦਾ। ਮੋਟੀਆਂ-ਮੋਟੀਆਂ ਕਿਹੜੀਆਂ ਮੰਗਾਂ ਰੱਖੀਆਂ ਸੀ ਉਹਨਾਂ ਨੇ?
ਬੇਸਿਕਲੀ ਇਹੀ ਮੰਗਾਂ ਸੀਗੀਆਂ ਇਹਨਾਂ ਦੀਆਂ ਐਂਡ ਕਿਉਂਕਿ ਜਿਹੜਾ ਸੋਧ ਹੋਈ ਹੈਗੀ ਆ ਲਾਅ ਦੇ ਵਿੱਚ, ਉਸ ਦੇ ਬਾਬਤ ਥੋੜਾ ਜੇ ਇਹ ਜਿੱਦਾਂ ਕਹਿੰਦੇ ਆ ਕਿ ਇਹਨਾਂ ਨੂੰ ਥੋੜਾ ਜਿਹਾ ਲੱਗਦਾ ਸੀਗਾ ਕਿ ਉਸ ਦੇ ਬਾਰੇ ਇਹਨਾਂ ਤੋਂ ਟਰਬਲ ਆ ਸਕਦੀ ਹੈ। ਸੋ ਇਸ ਦੇ ਬਾਰੇ ਉਹਨਾਂ ਨੂੰ ਦੱਸਿਆ ਗਿਆ ਕਿ ਹਜੇ ਲਾਅ ਇੰਪਲੀਮੈਂਟੇਸ਼ਨ ਹਜੇ ਹੋਣੀ ਹੈਗੀ ਹੈ ਐਂਡ ਜਦੋਂ ਹੋਏਗੀ ਉਸ ਦੇ ਬਾਰੇ ਵੀ ਉਹਨਾਂ ਨੂੰ ਦੱਸ ਦਿੱਤਾ ਜਾਏਗਾ, ਬਟ ਉਸ ਤੋਂ ਪਹਿਲੇ ਅਸੀਂ ਇਹਨਾਂ ਦੇ ਕੰਸਰਨ ਜ਼ਰੂਰ ਫਲੈਗ ਕਰ ਦੇਵਾਂਗੇ।
ਬਾਕੀ ਸਟੇਟਸ ਦਾ ਕੀ ਹੈ? ਉੱਥੇ ਵੀ ਜਿਹੜਾ ਆ ਵੀ ਹੈਡ ਡਾਊਨ ਹੋ ਗਿਆ ਜਾਂ ਨਹੀਂ ਹਲੇ?
ਮੋਸਟਲੀ ਸਾਰੇ ਇੰਡੀਆ ਦੇ ਵਿੱਚ ਹੀ ਇਹਨਾਂ ਨੇ ਡਰਾਈਵਰ ਜਿਹੜੇ ਨੇ, ਇਹਨਾਂ ਨੇ ਮੈਸੇਜ ਲਗਾਤਾ। ਈਵਨ ਬਠਿੰਡੇ ਤੋਂ ਵੀ ਰਿਫਾਈਨਰੀ ਤੋਂ ਚਾਲੂ ਹੋ ਚੁੱਕਿਆ, ਇੱਥੋਂ ਵੀ ਚਾਲੂ ਹੋ ਚੁੱਕਿਆ। ਔਰ ਜਿਹੜੇ ਮੋਸਟਲੀ ਇਹ ਸਾਡੇ ਬਠਿੰਡਾ ਤੇ ਜਿਹੜੇ ਸੁੱਚੀ ਪਿੰਡ ਵਾਲੇ ਨੇ, ਇਹ 50 ਤੋਂ 70% ਜਿਹੜੇ ਆ ਇਹਨੂੰ ਇਸ ਨਾਰਥ ਏਰੀਆ ਨੂੰ ਕਵਰ ਕਰਦੇ ਨੇ। ਇਹਨਾਂ ਦੇ ਚੱਲਣ ਨਾਲ ਕਾਫੀ ਰਾਹਤ ਮਹਿਸੂਸ ਹੋਊਗੀ।
ਅੱਛਾ, ਇੱਕ ਚੀਜ਼ ਇਹ ਵੀ ਕਹਿੰਦੇ ਆ ਵੀ ਜਿਵੇਂ ਮੈਂ ਪੁੱਛ ਰਿਹਾ ਸੀਗਾ ਪੁਲਿਸ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਹਿੱਟ ਐਂਡ ਰਨ ਦੇ ਉੱਤੇ ਜਿਹੜੀ ਸੋਧ ਹੈ ਜਾਂ ਉਹ ਇਹਨਾਂ ਦਾ ਜਿਹੜਾ ਜਾਇਜ਼ ਪੱਖ ਹੈ ਜਿਹੜੇ ਰੱਖ ਰਹੇ ਆ ਵੀ ਸਾਨੂੰ ਵੀ ਕੰਪਨਸੇਸ਼ਨ ਦਿੱਤਾ ਜਾਵੇ ਤਾਂ ਜੋ ਜੇ ਅਸੀਂ ਰੁਕਦੇ ਆ ਉੱਥੇ ਤੇ ਸਾਡੇ ਤੇ ਜੇ ਜਾਨ ਮਾਲੀ ਨੁਕਸਾਨ ਹੁੰਦਾ ਹੈ ਤਾਂ ਕਿਸੇ ਤਰੀਕੇ ਜਿਹੜਾ ਸਾਡਾ ਵੀ ਪੱਖ ਪੂਰਿਆ ਜਾਵੇ?
ਹਾਂ, ਉਹਦੇ ਚ ਕਈ ਗੱਲਾਂ ਇਹਨਾਂ ਦੀਆਂ ਜਾਇਜ਼ ਵੀ ਹੈਗੀਆਂ ਨੇ। ਜਿਸ ਤਰ੍ਹਾਂ ਇਹ ਕਹਿੰਦੇ ਜੇ ਅਸੀਂ ਹਿੱਟ ਐਂਡ ਰਨ ਤੇ ਹੁੰਦਾ, ਉਹਦੇ ਵਿੱਚ ਜੇ ਅਸੀਂ ਉੱਥੇ ਰੁਕ ਜਾਂਦੇ ਹਾਂ ਤੇ ਸਾਡੀ ਗੱਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਡਰਾਈਵਰ ਨੂੰ ਕੁੱਟਿਆ ਮਾਰਿਆ ਜਾਂਦਾ ਆ। ਉਹਦੇ ਸੰਬੰਧਿਤ ਜਿਹੜਾ ਹੈ ਇਮੀਡੀਏਟਲੀ ਜਿੰਨਾ ਚਿਰ ਪੁਲਿਸ ਨਹੀਂ ਆਉਂਦੀ, ਪਬਲਿਕ ਜਿਹੜੀ ਹੈ ਜਿਹੜੀ ਸਾਰੀ ਇਕੱਠੀ ਹੋ ਕੇ ਆਪਣਾ ਕਾਨੂੰਨ ਹੱਥ 'ਚ ਲੈ ਲੈਂਦੀ ਹੈ। ਉਹਦੇ ਰਿਗਾਰਡਿੰਗ ਵੀ ਲਾਅ ਤਾਂ ਵੈਸੇ ਹੈਗਾ ਆ, ਉਹਦੇ ਬਾਰੇ ਅਸੀਂ ਇਹਨਾਂ ਨੂੰ ਜਾਣੂ ਵੀ ਕਰਾਇਆ। ਔਰ ਉਦੋਂ ਤੱਕ ਜਦੋਂ ਤੱਕ ਲਾ ਇੰਪਲੀਮੈਂਟ ਦੇ ਬਾਰੇ ਕੋਈ ਵੀ ਸੋਧ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਵੀ ਜਿਹੜਾ ਪੁਰਾਣਾ ਜੋ ਵੀ ਲਾਅ ਹੈਗਾ ਉਹਦੇ ਮੁਤਾਬਕ ਹੀ ਜਿਹੜੀ ਉਹ ਕਾਰਵਾਈ ਹੋਏਗੀ, ਨਵੇਂ ਲਾਅ ਮੁਤਾਬਕ ਅਜੇ ਅਸੀਂ ਕਾਰਵਾਈ ਕੋਈ ਸ਼ੁਰੂ ਨਹੀਂ ਕਰ ਰਹੇ।
ਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ, ਇੱਕ ਗੱਲ ਇਹ ਵੀ ਹੈ ਕਿ ਪੈਨਿਕ ਬਹੁਤ ਹੋ ਗਿਆ ਸੀਗਾ, ਮਾੜਾ ਜਿਹਾ ਇੱਕ ਮੈਸੇਜ ਤੁਸੀਂ ਦੇ ਦਿਓ ਵੀ ਪੈਨਿਕ ਨਾ ਕਰਿਆ ਕਰਨ, ਵੀ ਬਹੁਤ ਜ਼ਿਆਦਾ ਅਸੀਂ ਦੇਖਿਆ ਲਾਈਨਾਂ ਬਹੁਤ ਲੰਬੀਆਂ ਸੀਗੀਆਂ।
ਬਿਲਕੁਲ, ਅਸੀਂ ਦੇਖਿਆ ਅੱਜ ਸਵੇਰ ਤੋਂ ਹੀ ਕਾਫੀ ਪੈਨਿਕ ਬਾਇੰਗ ਹੋ ਰਹੀ ਸੀਗੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਹੁਣ ਕਿਸੇ ਵੀ ਪੈਨਿਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ। ਜਿਹੜਾ ਆਹ ਏਰੀਆ ਹੈਗਾ jalandhar ਦਾ ਸੁੱਚੀ ਪਿੰਡ ਦਾ, ਇੱਕ ਸਟ੍ਰੈਟੇਜਿਕ ਏਰੀਆ ਦੀ ਤਰ੍ਹਾਂ ਕੰਮ ਕਰਦਾ ਹੈਗਾ। ਇੱਥੇ ਬਹੁਤ ਹੀ ਜ਼ਿਲ੍ਹਿਆਂ ਨੂੰ, ਪੰਜਾਬ ਦੇ ਕਾਫੀ ਸਾਰੇ ਜ਼ਿਲ੍ਹਿਆਂ ਨੂੰ, ਇਨਫੈਕਟ ਪੰਜਾਬ ਤੋਂ ਵੀ ਬਾਹਰ ਚੰਡੀਗੜ੍ਹ ਜਾਂ ਅਸੀਂ ਗੱਲ ਕਰੀਏ J&K, Leh Ladakh ਤੱਕ ਇਹਦੇ ਸਪਲਾਈ ਜਾਂਦੀਆਂ ਹੈਗੀਆਂ। ਉਹ ਸਾਰੇ ਸਪਲਾਈ ਜਿਹੜੇ ਦੇ ਰੂਟ ਹੈਗੇ ਉਹ ਸਾਰੇ ਸਾਰੇ ਹੁਣ ਚੱਲ ਜਾਣਗੇ।
ਐਵੀਏਸ਼ਨ ਫਿਊਲ ਵਗੈਰਾ ਵੀ ਇੱਥੋਂ ਹੀ ਜਾਂਦਾ ਹੈਗਾ, ਸੋ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਇਹਨੂੰ ਅਸੀਂ ਪੱਕਾ ਇਨਸ਼ੋਰ ਕਰ ਰਹੇ ਹਾਂ। ਜਲੰਧਰ ਐਂਡ ਉਸ ਦੇ ਨਾਲ ਦੇ ਏਰੀਆ 'ਚ ਵਿਦਇਨ 1 ਘੰਟੇ ਦੇ ਅੰਦਰ ਅੰਦਰ ਬਿਲਕੁਲ ਰਾਹਤ ਪੂਰੀ ਤਰ੍ਹਾਂ ਆ ਜਾਏਗੀ ਤੇ ਜਿਹੜੇ ਦੂਰ ਦੇ ਏਰੀਆ ਹੈਗਾ, ਜੋ ਟਰੈਵਲ ਟਾਈਮ ਲੱਗੇਗਾ, ਉਹਦੇ ਹਿਸਾਬ ਨਾਲ ਰਾਹਤ ਆ ਜਾਏਗੀ।
ਅੱਛਾ ਸਰ, ਜਦੋਂ ਆਪਾਂ ਗੱਲ ਕਰਦੇ ਹਾਂ ਬਾਕੀ ਸਟੇਟਸ ਦੀ, ਕਿਉਂਕਿ ਪੰਜਾਬ ਦੇ ਵਿੱਚ ਫਿਰ ਵੀ ਆਪਾਂ ਦੇਖਿਆ ਵੀ ਲੈਸ ਪੈਨਿਕ ਆ। ਮੈਂ ਭੋਪਾਲ ਦੀ ਦੇਖ ਰਿਹਾ ਸੀ, ਉੱਥੇ ਬਹੁਤ ਜ਼ਿਆਦਾ ਪੈਨਿਕ ਸੀਗਾ। ਉੱਥੇ ਵੀ ਕਿਉਂਕਿ ਇਹਦੇ ਨਾਲ ਹੀ ਹੋ ਜਾਏਗਾ ਜਾਂ ਤੁਹਾਨੂੰ ਲੱਗਦਾ ਵੀ ਹਲੇ ਟਾਈਮ ਲੈਣਗੇ ਉੱਥੇ ਦੀ ਜਿਹੜੀਆਂ ਯੂਨੀਅਨਸ ਨੇ?
ਜਿਹੜਾ ਥੋੜਾ ਜਿਹਾ ਟਰਾਂਸਪੋਰਟੇਸ਼ਨ ਟਾਈਮ ਹੈਗਾ, ਜਿਹੜਾ ਜਿੱਥੇ ਜਿੱਥੇ ਤੱਕ ਅਸੀਂ ਸਪਲਾਈ ਕਰਦੇ ਹਾਂ, ਓਨਾ ਕੁ ਲੱਗਣਾ। ਆਲਰੇਡੀ ਟਰੱਕਸ ਜਿਹੜੇ ਨੇ, ਟੈਂਕਰ ਜਿਹੜੇ ਨੇ, ਉਹ ਲੀਵ ਕਰ ਰਹੇ ਨੇ ਏਰੀਆ ਨੂੰ। ਜਗ੍ਹਾ ਜਗ੍ਹਾ ਤੇ ਜਿੱਥੇ ਇੱਥੋਂ ਦੀ ਹੈਗੇ ਨੇ, ਉੱਥੇ ਉੱਥੇ ਪਹੁੰਚ ਰਹੇ ਨੇ। ਆਲਰੇਡੀ ਮੂਵਮੈਂਟ ਸ਼ੁਰੂ ਹੋ ਚੁੱਕੀ ਹੈ।
ਮਤਲਬ ਬੈਕ ਟੂ ਨਾਰਮਲ?
ਟੂ ਹਾਂ, 2 ਘੰਟੇ ਲੱਗਣਗੇ, ਸਾਰਾ ਕੁਝ ਬੈਲੈਂਸ ਹੋ ਜਾਏਗਾ। 2-3 ਘੰਟੇ ਦੇ ਵਿੱਚ ਬੈਕ ਟੂ ਨਾਰਮਲ ਹੋ ਜਾਏਗਾ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੜਾ ਬੜਾ ਵੱਡਾ ਮਸਲਾ ਸੁਲਝਾਇਆ। Thank you so much. ਅੱਛਾ, ਇਹ ਜਦੋਂ ਗੱਲ ਕਰਦੇ ਆ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਹੁਣ ਸ਼ਾਮ ਤੱਕ ਬੈਕ ਟੂ ਨਾਰਮਲ ਹੋ ਜਾਏਗਾ, ਬਾਕੀ ਸਟੇਟਾਂ ਦੇ ਵਿੱਚ ਵੀ ਨਾਰਮਲ ਤੇ ਆ ਜਾਏਗੀ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਜਲੰਧਰ ਤੋਂ।